ਸੋ ਹਾਂਜੀ ਦੋਸਤੋ, ਜਿੰਨੇ ਵੀ ਸਾਡੀ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਜਿਸ ਪਰਿਵਾਰ ਦੇ ਅਸੀਂ ਗੇਟ ਦੇ ਵਿੱਚ ਖੜੇ ਆ, ਇਸ ਪਰਿਵਾਰ ਤੇ ਬਹੁਤ ਵੱਡਾ ਦੁੱਖ ਆਇਆ, ਉਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਆਇਆ। ਆਓ ਤੁਸੀਂ ਬਣੇ ਰਹੋ ਮੇਰੇ ਨਾਲ, ਮੈਂ ਤੁਹਾਨੂੰ ਦਿਖਾਉਣਾ ਤੇ ਪਰਿਵਾਰ ਨੂੰ ਮਿਲਾਉਣਾ। ਆਜੋ। ਇਹ ਬਹੁਤ ਹੱਸਦਾ ਵਸਦਾ ਤੇ ਸੋਹਣਾ ਘਰ ਸੀ, ਜਿੱਦਾਂ ਹੁਣ ਸੋਹਣਾ ਲੱਗਦਾ। ਬਸ ਪ੍ਰੋਬਲਮ ਕੀ ਪੈ ਗਈ, ਬਿਮਾਰੀ ਘਰ ਦੇ ਵਿੱਚ ਡਿੱਗ ਪਈ, ਜਿਹਨੂੰ ਆਪਾਂ ਕੈਂਸਰ ਕਹਿੰਦੇ ਆ। ਜਿੰਨੀ ਵੀ ਕਮਾਈ ਸੀ, ਸਾਰੀ ਕਮਾਈ ਪਰਿਵਾਰ ਨੇ ਲਾਤੀ। ਬਹੁਤ ਵਧੀਆ ਸੀ, ਕੋਈ ਲੋੜ ਨਹੀਂ ਸੀ ਮੰਗਣ ਦੀ, ਕਿਸੇ ਮੂਹਰੇ ਹੱਥ ਬੰਨਣ ਦੀ। ਆਓ ਤੁਹਾਨੂੰ ਘਰ ਦਿਖਾਈਏ ਪਹਿਲਾਂ। ਇਹ ਬਾਪੂ ਜੀ ਨੇ, ਇਹ ਕੁੜੀ ਇਹਨਾਂ ਦੀ ਬੇਟੀ ਹੈ ਤੇ ਇਹ ਘਰ ਆ ਸਾਰਾ। ਬਹੁਤ ਵਧੀਆ ਘਰ ਦਾ ਰਾਸ਼ਨ ਚੱਲਦਾ ਸੀ, ਬਹੁਤ ਵਧੀਆ ਘਰ ਦੇ ਖਰਚੇ ਸੀ ਬਾਈ, ਕਿਸੇ ਗੱਲ ਦੀ ਪ੍ਰੋਬਲਮ ਹੈ ਨਹੀਂ ਸੀ। ਘਰ ਦੇਖ ਕੇ ਤੁਹਾਨੂੰ ਲੱਗਦਾ ਹੀ ਹੋਊ, ਸਾਰਾ ਕੁਝ ਬਹੁਤ ਵਧੀਆ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਬਸ ਕਮੀ ਉਦੋਂ ਆ ਜਾਂਦੀ ਆ ਘਰਾਂ ਦੇ ਵਿੱਚ, ਜਿਹੜੇ ਮੀਡੀਅਮ ਘਰ ਹੁੰਦੇ ਨੇ ਵੀਰੇ, ਜਦੋਂ ਬਿਮਾਰੀ ਆ ਜੇ ਘਰ 'ਚ। ਇਧਰੋਂ ਸਾਰਾ ਘਰ ਦਿਖਾ ਦਿਓ। ਬਹੁਤ ਸੋਹਣਾ ਘਰ ਆ ਵੀਰੇ, ਬਹੁਤ ਵਧੀਆ ਪੈਸਾ ਲਾਇਆ ਹੋਇਆ ਸੀ, ਕਿਸੇ ਚੀਜ਼ ਦੀ ਕਮੀ ਨਹੀਂ ਸੀ। ਇਧਰੋਂ ਵੀ ਦਿਖਾਓ, ਸੋਹਣੇ ਬੈੱਡਰੂਮ ਬਣੇ ਹੋਏ ਨੇ, ਘੁਮਾ ਕੇ ਦਿਖਾ ਦਿਓ ਸਾਰਾ। ਬਸ ਪ੍ਰੋਬਲਮ ਇਹੀ ਹੈ ਘਰ ਦਿਖਾਉਣ ਦੀ ਵਜ੍ਹਾ, ਕਈ ਵੀਰ ਕਮੈਂਟ ਕਰਦੇ ਆ। ਆਓ ਤੁਹਾਨੂੰ ਕਿਚਨ ਦੇ ਵਿੱਚ ਵੀ ਨਿਗਾਹ ਮਰਵਾਉਣਾ। ਇਹ ਦੇਖੋ, ਇਹ ਐਦਾਂ ਦਾ ਘਰ ਸੀ ਵੀ ਕਿਸੇ ਚੀਜ਼ ਦੀ ਘਾਟ ਨਹੀਂ ਸੀ, ਮਹਾਰਾਜ ਨੇ ਬਹੁਤ ਕੁਝ ਦਿੱਤਾ ਵਾ ਸੀ। ਪ੍ਰੋਬਲਮ ਇਹ ਹੈ ਬਾਈ, ਜਿੰਨੇ ਵੀ ਸੰਗਤ ਵੇਖ ਰਹੇ ਹੋ, ਵੀ ਤੁਹਾਨੂੰ ਦੱਸਿਆ ਵੀ ਕੈਂਸਰ ਦੀ ਪ੍ਰੋਬਲਮ ਨੇ ਇਸ ਪਰਿਵਾਰ ਨੂੰ ਘੇਰਿਆ। ਤੇ ਹੁਣ ਤੁਹਾਡੇ ਸਾਰਿਆਂ ਸਾਹਮਣੇ ਬੇਨਤੀ ਹੈ ਵੀ ਵੀਡੀਓ ਦੇ ਵਿੱਚ ਮਦਦ ਜ਼ਰੂਰ ਕਰਨੀ ਆ। ਉਦਾਂ ਵੀਡੀਓ ਬਹੁਤਿਆਂ ਨੇ ਬਣਾਈਆਂ ਨੇ, ਮੈਂ ਵੀਡੀਓ ਤਾਂ ਬਣਾਈ ਆ ਘਰ ਦੀ ਵੀ ਤੁਹਾਨੂੰ ਪਤਾ ਲੱਗ ਜੇ ਫੈਮਿਲੀ ਕੋਈ ਪਹਿਲਾਂ ਹੀ ਇਦਾਂ ਨਹੀਂ ਸੀ। ਆਜੋ ਭੈਣ ਕੋਲ ਚੱਲਦੇ ਆਂ। ਇਹ ਭੈਣ ਆ, ਕੋਈ ਨਹੀਂ ਭੈਣੇ, ਰੋਣਾ ਰੋਣਾ ਨਹੀਂਗਾ ਭੈਣ ਬਣ ਕੇ। ਬੇਨਤੀ ਆ ਮੇਰੀ ਹੱਥ ਬੰਨ ਕੇ, ਮੈਂ ਜਿੰਨੀ ਵੀ ਮਦਦ ਕਰ ਸਕਾਂ ਨਾ, ਮੈਂ ਤੇਰੇ ਨਾਲ ਆ। ਮੈਂ ਹੱਥ ਜੋੜ ਜੋੜ ਸੰਗਤਾਂ ਨੂੰ ਕਹੂੰਗਾ, ਮੈਂ ਝੋਲੀ ਅੱਡ ਕੇ ਮੰਗਦਾ ਸੁੱਤੋਂ ਲੋਕੋ ਵੀ ਇਹਨਾਂ ਦੀ ਮਦਦ ਜ਼ਰੂਰ ਕਰੋ ਯਾਰ, ਕੋਈ ਨਹੀਂ ਮੰਗਦਾ ਹੁੰਦਾ ਇਦਾਂ। ਜ਼ਰੂਰਤਮੰਦ ਪਰਿਵਾਰ ਹੈ, ਮਟਿਆਰਤੀ ਵਿਆਹੁਣ ਵਾਲੀ ਹੈ, ਬਜ਼ੁਰਗ ਬਾਪੂ ਆ, ਕਿੰਨੀ ਕਮਾਈ ਕਰ ਲੂਗਾ ਹੁਣ, ਜਿੰਨੀ ਕਰਨੀ ਸੀ ਆ ਤੁਹਾਨੂੰ ਘਰ ਦਿਖਾਤਾ ਸਾਰਾ, ਪਰ ਹੁਣ ਕੁਛ ਨਹੀਂ ਰਿਹਾ ਪੱਲੇ। ਹੱਥ ਜੋੜ ਕੇ ਬੇਨਤੀ ਹੈ, ਜ਼ਰੂਰ ਮਦਦ ਕਰਿਓ ਭੈਣ ਦੀ। ਦੂਜੀ ਸਟੇਜ ਤੇ ਕੈਂਸਰ ਹੈ ਭੈਣ ਨੂੰ, ਪਹਿਲੀ ਸਟੇਜ, ਦੂਜੀ ਸਟੇਜ, ਹੁਣ ਇਲਾਜ ਕਰਵਾਉਣ ਨੂੰ ਕੋਈ ਵੀ ਪੈਸਾ ਨਹੀਂ। ਕੋਈ ਨਹੀਂ, ਰੋ ਨਾ ਭੈਣੇ, ਤੂੰ ਦੁੱਖ ਦੱਸ, ਤੈਨੂੰ ਪ੍ਰੋਬਲਮ ਕੀ ਹੈ, ਕੀ ਸਟੇਜ ਹੈ ਤੇਰੀ। ਆਓ ਭੈਣ ਨਾਲ ਗੱਲ ਕਰਵਾਓ। ਦੱਸੋ ਤੁਸੀਂ, ਉੱਠ ਕੇ ਬਹਿ ਜਾਓ, ਕੋਈ ਗੱਲ ਨਹੀਂ।
ਲਾਈਟ ਲਾਈਟ ਚੱਲਦੀ ਹੈ ਬਾਹਰ ਕੋਈ? ਲਾਈਟ ਛੱਡ ਦੇ ਵੀਰੇ। ਲੈ ਭੈਣੇ, ਖੁੱਲ ਕੇ ਦੱਸ ਕੀ ਪ੍ਰੋਬਲਮ ਆ, ਕੀ ਦੁੱਖ ਆ, ਕਿੰਨਾ ਖਰਚਾ ਆਊਗਾ। ਜਿੰਨਾ ਵੀ ਖਰਚਾ ਆਊਗਾ, ਸੰਗਤ ਜੀ ਬੇਨਤੀ ਹੈ ਜਰੂਰ ਪੂਰਾ ਕਰਿਓ। ਇਹਨਾਂ ਦਾ ਵੀ ਸੰਪਰਕ ਨੰਬਰ ਦਊਂਗਾ ਵੀਡੀਓ ਦੇ ਵਿੱਚ, ਮੈਂ ਆਪਣਾ ਵੀ ਦਊਂਗਾ। ਜੇ ਕਿਸੇ ਨੇ ਪੁੱਛਗਿੱਛ ਕਰਨੀ ਆ ਤਾਂ ਮੈਥੋਂ ਕਰ ਲਿਓ, ਤੇ ਜਿਨ੍ਹਾਂ ਵੀਰਾਂ ਨੇ ਸੇਵਾ ਕਰਨੀ ਆ ਇੱਧਰ ਜਰੂਰ ਧਿਆਨ ਦਿਓ। ਆਪਾਂ ਹੋਰ ਵੀ ਅਨੇਕਾਂ ਖਰਚੇ ਕਰਦੇ ਆ ਨਾ, ਪੱਬਾਂ ਦੇ ਵਿੱਚ, ਕਲੱਬਾਂ ਦੇ ਵਿੱਚ, ਵਿਆਹਾਂ ਦੇ ਵਿੱਚ, ਉਦਾਂ ਦਾਨ ਪੁੰਨ ਕਿੰਨਾ ਕਰਦੇ ਆ, ਪਰ ਇੱਥੇ ਆ ਸੱਚੀ ਸੇਵਾ, ਇਹ ਗੁਰੂ ਦੀ ਗੋਲਕ ਹੈ। ਕਿਸੇ ਲੋੜਵੰਦ ਨਾਲ ਖੜੋ, ਬਾਅਦ ਦੇ ਵਿੱਚ ਖੜਨ ਦਾ ਕੀ ਫਾਇਦਾ। ਮੈਂ ਸਿਰਫ ਇੱਕ ਬੇਨਤੀ ਕਰ ਸਕਦਾ ਸੀ ਕਿਉਂਕਿ ਮੈਂ ਸੋਸ਼ਲ ਵਰਕਰ ਹਾਂ, ਮੇਰੀ ਬੋਲੀ ਹੋਈ ਆਵਾਜ਼ ਲੋਕਾਂ ਤੱਕ ਜਾਂਦੀ ਹੈ। ਜਿੰਨੇ ਕੁ ਜੋਗਾ ਸੀ ਵੀਰੇ ਮੈਂ ਸੇਵਾ ਕਰ ਰਿਹਾ। ਹੋਰ ਵੀ ਜੇ ਕਿਤੇ ਸੰਗਤਾਂ ਹੋਣ ਤਾਂ ਮੇਰੇ ਨਾਲ ਸੰਪਰਕ ਕਰਿਓ, ਮੈਂ ਤੁਹਾਡੇ ਸਾਰਿਆਂ ਦੇ ਨਾਲ ਖੜਾ, ਸਾਰਿਆਂ ਦੀਆਂ ਵੀਡੀਓ ਪਾਉਂਗਾ। ਇੱਕ ਰੁਪਈਆ ਨਹੀਂ ਮੈਨੂੰ ਕਿਸੇ ਦੀ ਵੀਡੀਓ ਪਾਉਣ ਦਾ ਚਾਹੀਦਾ, ਬਸ ਮੈਂ ਇਹ ਸੇਵਾ ਕਰ ਰਿਹਾ, ਇਹ ਮੇਰਾ ਦਸਵੰਧ ਹੈ। ਇਹਨਾਂ ਨੇ ਸਾਰੀ ਵਿਖਿਆ ਦੱਸ ਕੇ ਵੀ ਹੁਣ ਕੁਛ ਨਹੀਂ ਹੈ, ਕਹਿੰਦੇ ਹੁਣ ਕੁਛ ਨਹੀਂ ਹੈ। ਇਸ ਕਰਕੇ ਤੁਹਾਡੇ ਅੱਗੇ ਝੋਲੀ ਮੈਂ ਅੜਦਾ ਵੀਰੋ, ਸੰਗਤ ਅੱਗੇ ਝੋਲੀ ਅੱਡ ਰਿਹਾ, ਭੈਣ ਦੀ ਮਦਦ ਕਰਿਓ। ਤੇ ਬਾਕੀ ਮੈਂ ਭੈਣ ਨਾਲ ਤੁਹਾਡੀ ਗੱਲ ਕਰਾਉਣਾ, ਕੀ ਪ੍ਰੋਬਲਮ ਆ, ਕਿੰਨੀ ਕੁ ਸਟੇਜ ਤੇ ਆ, ਕਿੰਨਾ ਖਰਚਾ ਕਰ ਲਿਆ, ਕਿੰਨਾ ਹੋਣਾ, ਇਹ ਤੁਸੀਂ ਭੈਣ ਦੀ ਜ਼ਬਾਨੀ ਸੁਣੋ। ਬੋਲੋ ਭੈਣੇ, ਕਰੋ ਸੰਗਤ ਨਾਲ ਗੱਲ।
ਹਾਂਜੀ, ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਰ ਜੀ, ਮੈਨੂੰ ਦੋ ਸਾਲਾਂ ਤੋਂ ਕੈਂਸਰ ਦੀ ਪ੍ਰੋਬਲਮ ਚੱਲ ਰਹੀ ਆ। ਪਹਿਲਾਂ ਮੇਰਾ ਵਧੀਆ ਸੀ ਕੰਮਕਾਰ ਚੱਲਦਾ, ਹੁਣ ਜੋ ਵੀ ਸੀ ਮੇਰੇ ਕੋਲੇ ਦੋ ਸਾਲਾਂ ਦੇ ਵਿੱਚ ਮੈਂ ਸਭ ਕੁਝ ਲਾ ਬੈਠੀ ਆ। ਮੈਂ ਕਰਜ਼ਾ ਚੱਕ ਕੇ ਵੀ ਲਾ ਬੈਠੀ ਆ। ਹੁਣ ਮੇਰੇ ਕੋਲੇ ਨਾ ਇਲਾਜ ਕਰਵਾਉਣ ਨੂੰ ਕੁਛ ਆ, ਇੱਕ ਮੇਰੀ ਬੇਟੀ ਆ ਜਾਂ ਮੇਰੇ ਫਾਦਰ ਨੇ। ਮੈਨੂੰ ਪੰਦਰਾਂ ਸਾਲ ਹੋ ਗਏ ਮੈਂ ਆਪਣੇ ਪੇਕੇ ਰਹਿੰਦੀ ਆ, ਮੇਰਾ ਡਿਵੋਰਸ ਹੋਇਆ ਹੋਇਆਗਾ। ਘਰ 'ਚ ਕਮਾਉਣ ਵਾਲਾ ਵੀ ਕੋਈ ਨਹੀਂ ਹੈਗਾ। ਹੁਣ ਮੇਰੇ ਦੋ ਮਹੀਨੇ ਹੋ ਗਏ ਟੈਸਟ ਹੋਇਆਂ ਨੂੰ, ਮੈਂ ਇਲਾਜ ਤੋਂ ਬਿਨਾਂ ਘਰੇ ਬੈਠੀ ਆਂਗੀ, ਮੇਰਾ ਇਲਾਜ ਵੀ ਨਹੀਂ ਹੋ ਰਿਹਾ ਹੈਗਾ। ਮੇਰੀ ਸਾਰੇ ਭੈਣ ਭਰਾਵਾਂ ਅੱਗੇ ਅੱਗੇ ਹੀ ਹੱਥ ਬੰਨ੍ਹ ਕੇ ਬੇਨਤੀ ਆ ਕਿ ਮੇਰੀ ਥੋੜ੍ਹੀ ਥੋੜ੍ਹੀ ਮਦਦ ਕਰੋ, ਜਿੰਨੀ ਵੀ ਹੋ ਸਕਦੀ ਆ ਮੇਰੀ ਹੈਲਪ ਕਰੋ ਤਾਂ ਕਿ ਮੇਰਾ ਇਲਾਜ ਹੋ ਸਕੇ।
ਸੋ ਦੋਸਤੋ, ਤੁਸੀਂ ਸੁਣ ਲਿਆ ਭੈਣ ਦੀ ਜ਼ਬਾਨੀ ਵੀ ਕੀ ਦੁੱਖ ਹੈ, ਕੀ ਪ੍ਰੋਬਲਮ ਹੈ, ਤੇ ਵੀਡੀਓ 'ਚ ਤੁਸੀਂ ਸਾਰਾ ਘਰ ਵੀ ਦੇਖ ਲਿਆ ਹਨਾ, ਕਿੰਨਾ ਸੋਹਣਾ ਘਰ ਹੈ, ਕਿੰਨੀ ਸੋਹਣੀ ਜ਼ਿੰਦਗੀ ਚੱਲ ਰਹੀ ਸੀ। ਬਸ ਇਹ ਬਿਮਾਰੀ ਆਈ ਤੇ ਬਿਮਾਰੀ ਨੇ ਸਾਰੀਆਂ ਖੁਸ਼ੀਆਂ ਤਬਾਹ ਕਰਤੀਆਂ। ਤੇ ਹੁਣ ਤੁਹਾਡੇ ਵੱਲੋਂ ਖੁਸ਼ੀਆਂ ਦੇਖਣ ਦੀ ਆਸ ਹੈ, ਜਰੂਰ ਮਦਦ ਕਰਿਓ ਭੈਣ ਦੀ। ਮੈਂ ਇੱਕ ਸਪੀਕਰ ਬਣ ਕੇ ਅੱਗੇ ਆਇਆ, ਮੈਂ ਤੁਹਾਡੇ ਅੱਗੇ ਬੇਨਤੀ ਕਰਦਾ ਵੀ ਜਿੰਨਾ ਕੁ ਵੀ ਹੋ ਸਕੇ ਜਰੂਰ ਮਦਦ ਕਰਿਓ।
ਮੈਂ ਵੀਰੇ ਸਾਰੇ ਕਿਤੇ ਜਾ ਜਾ ਕੇ ਦੇਖ ਲਿਆ, ਗੁਰਦੁਆਰਿਆਂ 'ਚ ਕੀ, ਜਿੱਥੋਂ ਵੀ ਜਿਹੜੇ ਕੋਈ ਦਾਨੀ ਸੱਜਣਾ, ਸਭ ਤੋਂ ਮੈਂ ਹੈਲਪ ਮੰਗ ਕੇ ਦੇਖ ਲਈ, ਮੇਰੀ ਕਿਸੇ ਨੇ ਕੋਈ ਹੈਲਪ ਨਹੀਂ ਕੀਤੀ,
ਉਹ ਕੋਈ ਨਹੀਂ ਭੈਣੇ, ਜਿਹਦੇ ਹੈਲਪ ਗੁਰੂ ਕਰਦਾ ਹੁੰਦਾ, ਸਤਿਗੁਰੂ ਕਿਰਪਾ ਕਰਨ, ਸੰਗਤ ਦੇ ਵਿੱਚ ਵਸਣਗੇ, ਤੇਰੀ ਹੈਲਪ ਵਾਲਾ ਵੀ ਆਜੂ।
ਮੇਰੀ ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਮੈਂ ਕਦੇ
ਇਹ ਦੁਨੀਆ ਭੈਣੇ, ਇੱਥੇ ਦੁੱਖ ਵੀ ਬਥੇਰੇ ਨੇ, ਇੱਥੇ ਸੁੱਖ ਵੀ ਬਥੇਰੇ ਨੇ, ਪਰ ਆਸ ਨਾ ਛੱਡ। ਤੇ ਤੁਹਾਨੂੰ ਜਿੰਨਾ ਵੀ ਹੋ ਸਕੇ, ਵੈਸੇ ਤਾਂ ਸੰਗਤ ਰੱਬ ਦਾ ਰੂਪ ਹੀ ਹੁੰਦੀ ਹੈ, ਆਪਾਂ ਸੰਗਤ ਨੂੰ ਬੇਨਤੀ ਕਰੀ ਜਾਂਦੇ ਆ ਨਾ ਭੈਣੇ, ਆ ਜਾਊਗਾ ਇੱਕ ਅੱਧਾ ਆ ਜਾਊਗਾ, ਕਰੋੜਾਂ ਦੁਨੀਆ ਵੱਸਦੀ ਹੈ, ਕੋਈ ਤਾਂ ਭਲਾ ਮਾਨਸ ਬੈਠਾ ਹੀ ਹੋਊ। ਗੁਰੂ ਨੇ ਕਿਰਪਾ ਕੀਤੀ ਹੋਣੀ ਆ ਜੀ ਤੇ ਗੁਰੂ ਰਾਮਦਾਸ ਮਹਾਰਾਜ ਨੇ ਉਹਦੀ ਡਿਊਟੀ ਲਾਈ ਹੋਣੀ ਆ ਵੀ ਭਾਈ ਆਉਂਦਾ ਉਹ ਲੋਕਾਂ ਵਿੱਚ ਦੀ। ਆਪਾਂ ਬੇਨਤੀ ਕਰਤੀ, ਉਹ ਆਊਗਾ। ਤੁਸੀਂ ਆਸ ਰੱਖਿਓ, ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਜੁੜੇ ਰਹੋ, ਮਹਾਰਾਜ ਤੇ ਭਰੋਸਾ ਰੱਖੋ, ਪਰ ਬੰਦਿਆਂ ਤੇ ਨਹੀਂ ਰੱਖਣਾ। ਗੁਰੂ ਸਾਰੇ ਕਾਰਜ ਦੁਨੀਆ 'ਚ ਰਹਿ ਕੇ ਕਰਦਾ ਭੈਣੇ, ਤੂੰ ਭਰੋਸਾ ਰੱਖ, ਕੋਈ ਨਹੀਂ, ਮੈਨੂੰ ਜਿੰਨੇ ਵਾਰੀ ਮਰਜ਼ੀ ਬੁਲਾ, ਮੈਂ ਹਾਜ਼ਰ ਹਾਂ ਤੇਰੇ ਕੋਲ। ਜਿੱਥੇ ਵੀ ਜਾਣਾ ਹੋਇਆ ਮੈਂ ਜਾਊਂਗਾ ਤੇਰੇ ਨਾਲ, ਜਿੰਨੇ ਕੁ ਜੋਗਾ ਮੈਂ ਹੈਗਾ ਭਾਈ ਮੈਂ ਖੜਾ। ਸੰਗਤ ਜੀ, ਇਹ ਕੁੜੀ ਲੋਕਲ ਤਪੇ ਤੋਂ ਹੀ ਆ ਤੇ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਵੀ ਤਪਾ ਮੰਡੀ ਦੇ ਰਹਿਣ ਵਾਲਾ ਹੀ ਆ। ਇਸ ਕਰਕੇ ਹੋਰ ਵੀ ਕਈ ਪਰਿਵਾਰ ਨੇ ਜਿਹੜੇ ਮੈਨੂੰ ਫੋਨ ਕਰਦੇ ਨੇ, ਮੈਥੋਂ ਜਾ ਨਹੀਂ ਹੋਇਆ ਕਈ ਵਾਰ, ਲੋੜਵੰਦ ਜਿਹੜੇ ਕਹਿੰਦੇ ਵੀਰੇ ਸਾਡੀ ਵੀਡੀਓ ਪਾਓ, ਮੈਂ ਇਦਾਂ ਦੇ ਪਰਿਵਾਰਾਂ ਦੀਆਂ ਵੀਡੀਓਆਂ ਤੁਹਾਡੇ ਕੋਲ ਲੈ ਕੇ ਆਇਆ ਕਰੂੰਗਾ ਤੇ ਕਿਰਪਾ ਕਰਕੇ ਜ਼ਰੂਰ ਮਦਦ ਕਰਿਆ ਕਰੋ ਜਿੰਨਾ ਹੋ ਸਕੇ। ਕੋਈ ਇਹ ਨਹੀਂ ਹਜ਼ਾਰ ਦੀ, ਲੱਖ ਦੀ, ਮੈਂ ਕੋਈ ਇਦਾਂ ਦੀ ਗੱਲ ਨਹੀਂ ਕਰਦਾ, ਜਿੰਨੀ ਕੁ ਯੋਗਤਾ ਜਿਹਦੀ ਹੈਗੀ ਹੈ ਵੀਰੇ, ਹੋਰ ਪਾਸੇ ਪਾਉਣ ਨਾਲੋਂ ਨਾ। ਹੁਣ ਲੋਕ ਕਈ ਵਾਰ ਪਿੰਡਾਂ ਦੇ ਵਿੱਚੋਂ ਕਈ ਕਈ ਹਜ਼ਾਰ ਕਈ ਕਈ ਹਜ਼ਾਰ ਦੀ ਤੂੜੀ, ਕਈ ਕਈ ਹਜ਼ਾਰ ਦੀ ਕਣਕ ਇਕੱਠੀ ਕਰਕੇ ਹੋਰਾਂ ਪਾਸੇ ਦੇ ਆਉਂਦੇ ਆ। ਵੀਰੇ ਆਪੋ ਆਪਣੇ ਪਿੰਡ ਸਾਹਮੋ, ਆਪੋ ਆਪਣੇ ਆਂਢ ਗੁਆਂਢ 'ਚ ਦੇਖੋ, ਆਪੋ ਆਪਣੇ ਪਿੰਡਾਂ 'ਚ ਦੇਖੋ, ਬਸਤੀਆਂ 'ਚ ਦੇਖੋ, ਜਿੱਥੇ ਤੂੜੀਆਂ ਅਸੀਂ ਦੂਜਿਆਂ ਕੋਲ ਦੇ ਕੇ ਆਉਣੇ ਆ, ਕਣਕਾਂ ਦੂਜਿਆਂ ਕੋਲ ਦੇ ਕੇ ਆਉਣੇ ਆ, ਆਪਦੇ ਘਰ ਪਿੰਡ ਦੇ ਵਿੱਚ ਜਿਹੜੇ ਲੋੜਵੰਦ ਨੇ ਉਹਨਾਂ ਨੂੰ ਦਿਓ। ਇਦਾਂ ਲੋੜਵੰਦਾਂ ਦੇ ਨਾਲ ਖੜੋ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ, ਤੇ ਸਾਡੀ ਇਹ ਬੇਨਤੀ ਨੂੰ ਜ਼ਰੂਰ ਸਵੀਕਾਰ ਕਰਿਓ। ਮੈਂ ਇਹਨਾਂ ਦੀ ਵੀਡੀਓ ਪਾਈ ਹੈ, ਗੁਰੂ ਨਾਨਕ ਸਾਹਿਬ ਨੇ ਡਿਊਟੀ ਲਾਈ ਹੈ, ਜਿੰਨਾ ਚਿਰ ਸਵਾਸ ਚੱਲਦੇ ਨੇ ਤੇ ਤੁਸੀਂ ਜ਼ਰੂਰ ਖੜਨਾ। ਜਿਹਦੇ ਨਾਲ ਸੰਗਤ ਖੜੀ ਹੈ ਵੀਰੇ, ਉਹਦੇ ਵੱਡੇ ਵੱਡੇ ਦੁੱਖ ਦੂਰ ਹੋ ਜਾਂਦੇ ਨੇ। ਸੰਗਤ ਜੀ, ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।